ਇਹ ਨਹੀਂ ਹੈਗਾ ਵੀ ਮੈਂ ਸ਼ਾਸਤਰੀ ਆ, ਮੈਂ ਭਿੰਦਰ ਦੀ ਚੱਲਣ ਨਹੀਂ ਦੇਣੀ, ਮੈਂ ਜਿੱਦ ਮੇਰੇ ਤੋਂ ਕਰੋੜ ਬੈਠੇ ਨੇ ਵੀਰੇ, ਕਰੋੜਾਂ।
ਨਹੀਂ ਯਾਰ, ਜੇ ਜਿਹੜਾ ਕੁਝ ਕਿਸੇ ਨੂੰ ਵੰਡਦਾ ਉਹੀ ਕੁਝ ਉਹਦਾ ਰਿਟਰਨ ਮਿਲਣਾ ਹੁੰਦਾ।
ਹਾਂ, ਬਸ ਇੱਥੇ ਆ ਜਾ ਪੰਜਾਬੀ ਚ ਹਰ ਇੱਕ ਦੀ ਰਿਟਰਨ।
ਹਾਂ, ਨਹੀਂ ਮੈਂ ਹੁਣ ਸਵੇਰੇ ਸਵੇਰੇ ਕਈ ਵਾਰ ਜਾਂਦਾ ਹੁੰਦਾ ਆ ਮੰਡੀ 'ਚ, ਦੋ ਤਿੰਨ ਚੌਕੀਦਾਰ ਨੇ ਜਾਂ ਖੱਬੇ ਸੱਜੇ ਹੈਗੇ ਨੇ ਜਿਹੜੇ ਜਾਣਦੇ ਨੇ ਵੀ ਚੱਲ ਘੁੰਮਦੇ ਫਿਰਦੇ ਆ। ਉਹਨਾਂ ਨੇ ਜਦੇ ਕਹਿਣਾ, ਬਾਈ ਜੀ ਅੱਜ ਦਸ ਮਿੰਟ ਲੇਟ ਹੋ ਗਏ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਚਾਹੇ ਜਾਣਦੇ ਵੀ ਨਹੀਂ ਆਪਾਂ ਆਪਾਂ ਕਹਿੰਦੇ ਆ ਸਤਿ ਸ੍ਰੀ ਅਕਾਲ।
ਉਹ ਯਾਰ ਲਿੰਕ ਹੁੰਦਾ।
ਜੇ ਕੋਈ ਗਾਲ ਕੱਢੂਗਾ ਉਹਦੇ ਗਾਲ ਦੇ ਹਿਸਾਬ ਨਾਲ ਜਵਾਬ ਦਿੰਦਾ। ਇਹ ਤਾਂ ਜੋ ਕੁਛ ਕਰਦਾ ਉਹ ਕੁਛ ਮਿਲਦਾ।
ਹਾਂ ਹਾਂ, ਉਹ ਨਹੀਂ ਬਾਈ, ਤੈਨੂੰ ਬ੍ਰਹਮ ਗਿਆਨੀ ਦੀ ਗੱਲ ਦੱਸਦੇ ਆ,
ਹੂੰ।
ਮਹਾਂਪੁਰਸ਼ਾਂ ਦੇ ਸਿਆੜ ਸਾਹਿਬ ਵਾਲੇ।
ਨਹੀਂ, ਬਹੁਤ ਵਾਰ ਐ ਨਹੀਂ ਹੁੰਦਾ, ਕੋਈ ਕੋਈ ਬੰਦਾ ਜਾਂਦਾ ਹੁੰਦਾ, ਕਹਿੰਦਾ ਸਤਿ ਸ੍ਰੀ ਅਕਾਲ ਬਾਈ ਜੀ, ਅਗਲਾ ਕਹਿੰਦਾ ਸਤਿ ਸ੍ਰੀ ਅਕਾਲ, ਬਾਅਦ ਸੋਚੀ ਜਾਂਦਾ ਕੌਣ ਸੀ ਇਹ ਸਤਿ ਸ੍ਰੀ ਅਕਾਲ ਵਾਲਾ।
ਨਹੀਂ, ਹੁਣ ਮੈਨੂੰ ਤਾਂ ਇੱਕਣੇ ਹੋ ਗਿਆ ਵੀ ਭਾਈ ਬਰਮੇ ਆ ਜੋ ਕੁਛ ਹੈ, ਇਹ ਅੱਖੇ ਦੇਖਦੇ ਆ ਮਾੜਾ ਚੰਗਾ।
ਹੂੰ।
ਹੁਣ ਜਿਵੇਂ ਮੇਰੇ ਵਰਗੇ ਨੂੰ ਕਹੇਗਾ ਕਿ ਵੀ ਹਾਂ ਬਾਈ, ਬੁੱਢੇ ਨੂੰ, ਮੇਰੇ ਬਾਪ ਪਿਤਾ ਬਾਪੂ ਜੀ ਦੱਸਦੇ, ਕਹਿੰਦੇ ਬਜ਼ੁਰਗ ਨੂੰ ਬੁਲਾਓ,
ਹਾਂ,
ਕਿਉਂਕਿ ਜਦੋਂ ਉਹਨੇ ਜਵਾਨੀ 'ਚ ਸੁਣਿਆ ਨੀਗਾ,
ਬਿਲਕੁਲ ਸਹੀ ਆ।
ਕਹਿੰਦੇ ਫੇਰ ਉਹਨੂੰ ਹੌਸਲਾ ਹੋ ਜਾਂਦਾ ਵੀ ਮੈਨੂੰ ਕੋਈ ਦੁੱਖ ਸੁੱਖ ਕਰੇ, ਜਿਵੇਂ ਤੁਸੀਂ ਪਹਿਲਾਂ ਫਿਰ ਪਾਈ ਆ ਮੇਰੇ ਨਾਲ।
ਯਾਰ ਮੈਂ ਇੱਥੇ ਇੱਕ ਬਜ਼ੁਰਗ ਮਾਈ ਆ, ਉਹ ਬੈਠੀ ਹੁੰਦੀ ਉੱਥੇ ਟੈਂਕੀ ਕੋਲ।
ਨਹੀਂ, ਉਹ ਠੀਕ ਆ, ਮੇਰੀ ਗੱਲ ਤਾਂ ਸੁਣੋ।
ਨਹੀਂ, ਮੈਂ ਤੈਨੂੰ ਤੇਰੀ ਗੱਲ ਦਾ ਹੀ ਜਵਾਬ ਦਿੰਦਾ।
ਉਹ ਨਹੀਂ, ਆਪਾਂ ਫਿਰ ਲੰਬੀ ਹੋ ਜਾਣੀ ਆ।
ਵੀ ਚੱਲ ਠੀਕ ਆ।
ਹਾਂ, ਫਿਰ ਵਿਚਾਰ ਪਾਉਣੇ ਹੁੰਦੇ ਨੇ ਆਪਾਂ ਡੱਬ ਵਾਲੀ, ਆਪਾਂ ਨੂੰ ਕੋਈ ਤਰਕ ਨਹੀਂ, ਕੋਈ ਚੈੱਕ ਕਰ ਲਵੇ ਹਨਾ, ਡੀਐਨਏ ਟੈਸਟ ਕਰ ਲਵੇ, ਉਹ ਉਹਦਾ ਡੀਐਨਏ ਟੈਸਟ ਆ, ਉਹ ਆਪਣਾ ਸਹੀ ਕਰਦਾ ਨਹੀਂ ਕਰਦਾ, ਵੀ ਮੈਂ ਤਾਂ ਉਹ ਕੰਪਿਊਟਰ ਨੂੰ ਬਦਲ ਨਹੀਂ ਸਕਦਾ।
ਚਲੋ। ਹੂੰ।
ਹੁਣ ਇੱਕ ਸ਼ੂਗਰ ਮਸ਼ੀਨ ਦੱਸਦੀ ਆ ਤਿੰਨ ਸੌ, ਇੱਕ ਦੱਸਦੀ ਆ ਢਾਈ ਸੌ, ਰੱਬ ਕੀ ਚਾ।
ਹੂੰ। ਉਹ ਆਪਣਾ ਆਪਣਾ ਕਰਮ ਕਰਦੀਆਂ ਨੇ।
ਉਹ ਨਹੀਂ, ਕਰਮ ਨਹੀਂ, ਉਹ ਕੰਪਨੀ ਹੁੰਦੀ ਆ। ਰੇਟ ਉੱਤੇ ਬੰਦੇ ਨੇ ਹੀ ਕਰਨਾ ਹੁੰਦਾ ਵੀ ਜ਼ੀਰੋ ਡਿਗਰੀ ਤੋਂ ਜਿਵੇਂ ਠੰਡਾ ਏ।
ਯਾਰ ਕਰਨਾ ਤਾਂ ਬੰਦੇ ਨੇ, ਹੁਣ ਬਹੁਤ ਦਾ ਸੈੱਲ ਡਾਊਨ ਹੋਵੇ, ਉਹ ਪੂਰਾ ਕੰਮ ਕਰੇ ਨਹੀਂ ਤਾਂ ਜੀ।
ਨਹੀਂ, ਹੁਣ ਤੱਕੜੀ ਵਾਲਾ ਉਹਨੂੰ ਇੱਕ ਵਾਰੀ ਚੱਕ ਕੇ ਉਹਨੂੰ ਸਮ ਕਰਦਾ, ਬਾਕੀ ਉਹਦੀ ਪਾਸ ਕੀ ਕਰਦਾ, ਉਹਦਾ ਖਾਂਦਾ ਏ ਨਹੀਂ ਖਾਂਦਾ, ਉਹ ਤਾਂ ਕੰਡੇ ਨੂੰ ਪਤਾ ਜਾਂ ਉਹ ਤੋਲਣ ਵਾਲੇ ਨੂੰ ਪਤਾ।
ਹਾਂ, ਇਹ ਤਾਂ ਹੈਗਾ ਹੀ ਆ।
ਇਹ ਗੱਲ ਆ ਵੀ ਇਹ ਤਰਕ ਥੋੜੋ ਆ, ਇਹ ਆਪੋ ਆਪਣਾ ਦਿਮਾਗ ਹੱਥ ਰੱਖਣਾ।
ਹੂੰ।
ਹੁਣ ਜਿਵੇਂ ਜੰਗ ਲੱਗੀ ਸੀਗੀ ਮਹਾਰਾਜ ਦੀ ਕਿਰਪਾ ਨਾਲ,
ਅੱਛਾ।
ਉਹਦੇ ਵਿੱਚ ਉਹਦੇ ਵਿੱਚ ਕੀ ਹੋਇਆ, ਕੋਈ ਮਾੜਾ ਚੰਗਾ ਤਾਂ ਨੀ ਨਿਕਲਿਆ।
ਹੂੰ। ਮਾੜਾ ਚੰਗਾ ਕੀ ਨਿਕਲਣਾ।
ਹਾਂ, ਫਿਰ ਹੁਣ ਜੀ ਬੰਦ ਹੋ ਗਈ। ਮੈਂ ਕਿਹਾ ਸਮਾਂ ਪੱਚੀ ਦਾ ਜਿਵੇਂ ਆਪਾਂ ਪਾਉਣਾ ਹੁੰਦਾ ਆ ਵੀ ਜੇ ਸੁੱਖ ਮਿਲਣਗੇ, ਜਿਵੇਂ ਮੀਨ ਰਾਸ਼ੀ ਉੱਤੇ ਇਸ ਟਾਈਮ ਸਾਢੇ ਸੱਤੀ ਚੱਲ ਰਹੀ ਆ,
ਹੂੰ। ਹੂੰ। ਹੂੰ।
ਹਨਾ ਸ਼ਨੀ ਮਹਾਰਾਜ ਜੀ, ਇਹ ਉਹ ਮੇਨ ਰਾਸ਼ੀ ਦੇ ਵਿੱਚ ਇੰਨਾ ਕੁਛ ਉਹਨੂੰ ਬਦਲਣਾ ਉਹਨੇ, ਜਿਵੇਂ ਚਰਨਜੀਤ ਆ ਹਨਾ, ਸੀ ਤੇ ਆ, ਏਦਾਂ ਏਦਾਂ ਉਹਦੇ ਅਕਸ਼ਰ ਹੁੰਦੇ ਨੇ।
ਹੂੰ
ਮੀਨ ਰਾਸ਼ੀ ਬਾਰ੍ਹਵੀਂ ਆ, ਇਹਨੇ ਬਾਰ੍ਹਵੀਂ ਰਾਸ਼ੀ ਉੱਤੇ ਜਿਹੜੀ ਸਾਢ ਸਤੀ ਆ, ਉਹਨੇ ਗਿਆਰਾਂ ਰਾਸ਼ੀਆਂ ਉੱਤੇ ਕੰਮ ਕਰਨਾ ਸ਼ਨੀਦੇਵ ਨੇ।
ਹੂੰ ਹੂੰ
ਮੇਨ ਰਾਸ਼ੀ ਨੂੰ ਤਾਂ ਦੇਣਾ ਹੀ ਦੇਣਾ।
ਠੀਕ ਆ।
ਤੇ ਬਹੁਮਤ ਸ਼ਨੀਦੇਵ ਦੀ ਆ, ਕੁੰਭ ਰਾਸ਼ੀ ਤੋਂ ਉਤਰੇ ਨੇ ਆਪਣੀ ਰਾਸ਼ੀ ਤੋਂ, ਇਹ ਗਰਮ ਨਹੀਂ ਹੋਏ, ਮੇਨ ਰਾਸ਼ੀ ਨੂੰ ਬਹੁਤ ਬਦਲਣਗੇ ਬਾਈ।
ਹੂੰ
ਇਹੋ ਜਿਹੀਆਂ ਇਹੋ ਜਿਹੀਆਂ ਮੁਸੀਬਤਾਂ ਦੇਣੀਆਂ ਨੇ, ਬੰਦੇ ਨੇ ਧਿਰਕ ਹਿੱਲ ਜਾਂਦਾ।
ਹੂੰ ਚਲੋ।
ਜੇ ਉਹਨੂੰ ਮਤਲਬ ਮੰਨਦੇ ਆ ਵੀ ਅਕਾਲ ਪੁਰਖ ਦੇ ਵਿੱਚ ਹੁਕਮ ਚ ਹੋਣਾ, ਕਈਆਂ ਨੇ ਮੇਰੇ ਵਰਗਿਆਂ ਨੇ ਨਸ਼ੇ ਕਰੇ, ਕਈਆਂ ਨੇ ਖਾਧਾ, ਕਈਆਂ ਨੇ ਸੁੱਤਾ ਸੁਣਿਆ ਨਾ ਸੌਣ ਵਾਸਤੇ, ਕਈਆਂ ਨੇ ਗੱਲਾਂ ਮਾਰੀਆਂ, ਉਹ ਜਿਹੜੀ ਉਹਨਾਂ ਤੇ ਵਰਤੀ ਆ ਉਹ ਤਾਂ ਕਿਸੇ ਨੂੰ ਕੋਈ ਨਹੀਂ ਪਤਾ।
ਹੂੰ ਬਿਲਕੁਲ।
ਜੇ ਲਾਈਟ ਬੰਦ ਕਰ ਦੋ ਐਕਣ ਹੋ ਜੂ, ਇਹ ਕਰਨਾ ਪੈਂਦਾ ਗੌਰਮੈਂਟ ਨੂੰ, ਕਿਉਂਕਿ ਰੂਲ ਫੋਲੋ ਕਰਨਾ।
ਹੂੰ ਆਹੋ।
ਉਹਨੇ ਆਪਣੇ ਉਹ ਸੈਂਸਰ ਨਾਲ ਲਿੰਕ ਸੀ, ਉਹਨੇ ਜਦੋਂ ਕੈਮਰਾ ਮੱਚਦਾ ਕੋਈ ਵੀ ਉਹਨੂੰ ਉੱਤੇ ਕੰਮ ਕਰਨਾ,
ਹੂੰ
ਉਹਦੇ ਵਿੱਚ ਬੰਦਾ ਥੋੜ੍ਹਾ ਚਲਾਉਂਦਾ।
ਸਹੀ ਹੈ।
ਉਹ ਮੈਨੂੰ ਆਪੇ ਦੱਸ ਦੇ ਵੀ ਆਪਾਂ ਬਹੁਤੇ ਬੜੇ ਸਾਇੰਟਿਸਟ ਨਹੀਂ ਹੈਗੇ, ਇੰਨੇ ਪੜ੍ਹੇ ਲਿਖੇ ਨਹੀਂ ਹੋਏ, ਉਹਦੇ ਵਿੱਚ ਸੈਂਸਰ ਆ ਕਹਿੰਦੇ,
ਹੂੰ
ਜਿੱਥੇ ਉੱਥੇ ਉਹ ਚਮਕ ਪੈ ਗਈ ਉਹ ਆਟੋਮੈਟਿਕ ਆ, ਉੱਥੇ ਉਹਨੇ ਸੁੱਟ ਦੇਣੇ ਨੇ ਪੰਜ ਚਾਰ ਬੰਬ, ਚਾਹੇ ਲੱਖ ਚਾਹੇ ਹਜ਼ਾਰ ਚਾਹੇ ਇੱਕ। ਆਪ ਵੀ ਜਿਹੜਾ ਸਮਾਂ ਚੱਲਦਾ ਹੁਣ ਜਿਵੇਂ ਨੈੱਟ ਦਾ ਏ, ਇਹਦੇ ਉੱਤੇ ਕੋਰਸ ਕਰੋ ਹਨਾ, ਕੋਈ ਨੈੱਟ ਤੇ ਕਰ ਕੁਛ ਵੀ ਕਰੋ, ਇਹਨਾਂ ਦੇ ਜੇ ਸਾਈਡ ਇਫੈਕਟ ਆ ਕੋਈ ਵੀ ਆ, ਕਿਸੇ ਦਾ ਵੀ ਹੁੰਦਾ।
ਹਾਂ।
ਭਿੰਦਰ ਸਿੰਘ
ਹੂੰ
ਹੁਣ ਮੇਰੇ ਚ ਬੋਲਣ ਦਾ ਭੈੜਾ,
ਠੀਕ ਹੈ।
ਚਲੋ ਗੁਣਾ ਰੱਬ ਨੂੰ ਪਤਾ ਮੇਰੇ ਚ ਕੀ ਆ, ਇਹ ਹੁੰਦਾ। ਸੂਰਿਆ ਮਹਾਰਾਜ ਜੀ ਨੂੰ ਵੀ ਗ੍ਰਹਿਣ ਲੱਗਦਾ ਤੇ ਉਹਨੂੰ ਵੀ ਕੀੜਾ ਲੱਗਿਆ, ਉਹਦੀ ਰੋਸ਼ਨੀ ਅੱਜ ਤੋਂ ਪੰਜਾਹ ਸਾਲ ਕਹਿ ਲਓ, ਪੱਚੀ ਸਾਲ ਕਹਿ ਲਓ, ਪੱਚੀ ਸਾਲ ਦੇ ਵਿੱਚ ਬਦਲੀ ਆ।
ਹੂੰ ਠੀਕ ਹੈ।
ਤੂੰ ਮੈਨੂੰ ਦੱਸ, ਜਿਹੜੀ ਪਹਿਲਾਂ ਧੁੱਪਾਂ ਪੈਂਦੀ ਹੁੰਦੀ, ਇੰਨਾ ਕਿਤੇ ਅਟੈਕ ਹੁੰਦੇ ਸੀਗੇ?
ਨਹੀਂ, ਉਹ ਕਈ ਚੀਜ਼ਾਂ ਦਾ ਪ੍ਰਭਾਵ ਹੁੰਦਾ ਨਾ ਇਹ ਤੇ। ਹੁਣ ਪਹਿਲਾਂ ਇਹੋ ਜਿਹੇ ਕੰਮ ਹੈ ਵੀ ਨਹੀਂ ਸੀਗੇ, ਆ ਫਸਲਾਂ ਵੀ ਨਹੀਂ ਇਹੋ ਜਿਹੀਆਂ ਸੀਗੀਆਂ।
ਹਾਂ ਫਿਰ ਹਾਂ
ਪਹਿਲਾਂ ਜੋ ਸਵਾਦ ਸੀਗਾ ਗੋਭੀ ਦਾ ਜਾਂ ਚੀਜ਼ਾਂ ਦਾ ਸਵਾਦ ਸੀ, ਉਹ ਅੱਜ ਸਵਾਦ ਹੈ ਨਹੀਂ।
ਤੱਤ ਨੇ ਯਾਰ, ਉਹਨਾਂ ਦੇ ਤੱਤ ਖਤਮ ਹੋ ਗਏ। ਇਹ ਜਿਹੜੇ ਲਾਲਚ ਨੇ ਪ੍ਰੋਡਕਟਾਂ ਦੇ, ਵੀ ਇਹਨੂੰ ਗਿੱਠ ਦੀ ਭਿੰਡੀ ਲੱਗੂ, ਇਹਨੂੰ ਇੰਨੇ ਕੁ ਏਕੜ ਮਿਲੂਗਾ, ਬਸ ਆਹ ਸਪਰੇਅ ਕਰ ਦੋ। ਫਿਰ ਉਹ ਬਾਈ ਆਪਾਂ ਨੇ ਸੋਚਣਾ ਕਿ ਨਾ ਆਪਣੇ ਅੰਦਰ ਹੀ ਜਾਣਾ, ਜੇ ਆਪਾਂ ਨਹੀਂ ਭਿੰਡੀ ਵੇਚਦੇ, ਮੈਂ ਭਿੰਡੀ ਵੇਚਦਾ, ਮੈਂ ਤੁਹਾਡੇ ਮੂੰਹ ਤਾਂ ਵੀ ਉਹ ਭਿੰਡੀ ਪਾਉਣਾ ਗਲਤ ਆ।
ਉਹ ਯਾਰ ਹਰੇਕ ਚੀਜ਼ ਬੈਲੈਂਸ ਹੋਈ ਹੋਈ ਆ। ਜੇ ਅੱਜ ਯੂਪੀ ਬਿਹਾਰ ਤੋਂ ਆ ਤੇਰਾ ਪਨੀਰ ਦੁੱਧ ਆਉਣਾ ਬੰਦ ਹੋ ਜਵੇ ਜਿਹੜਾ ਨਕਲੀ ਆ, ਤਾਂ ਦੁੱਧ ਦਾ ਭਾਅ ਹੀ ਡੇਢ ਦੋ ਸੌ ਰੁਪਏ ਤੋਂ ਉੱਪਰ ਜਾਊਗਾ।
ਜਾਊਗਾ ਸੱਚਾ, ਰੇਲ ਸੱਚਾ ਆ ਪੁਦੀਨ ਧਨੀਆ।
ਹਾਂ, ਫੇਰ ਫੇਰ ਇਹ ਕਿੱਥੇ ਮਾੜਾ ਬੰਦਾ ਲਊਗਾ ਇਹਨੂੰ?
ਉਹਨੇ ਸੁਣ ਤਾਂ ਲੈ, ਧਣ ਆਪਾਂ ਆਮ ਵਰਤਿਆ ਜਾਂਦਾ ਧਨੀਆ ਹਰਾ, ਉਹਨੂੰ ਤੂੰ ਜਿਹੜਾ ਦੇਸੀ ਆ ਇੱਕ ਘੰਟੇ ਲਿਫਾਫੇ 'ਚ ਰੱਖ ਲਾ, ਉਹਨੇ ਪੀਲਾ ਹੋ ਜਾਣਾ।
ਹੂੰ। ਠੀਕ ਹੈ।
ਜਿਹੜਾ ਆਮ ਧਨੀਆ ਆਪਣਾ ਦੇਸੀ ਲੱਗਿਆ ਹੁੰਦਾ, ਉਹਨੇ ਵੀਰੇ ਤੈਨੂੰ ਤਿੰਨ ਦਿਨ ਉਹਦੀ ਸਮੈਲ ਆਉਣੀ ਆ।
ਹਾਂ।
ਦੱਸ ਮੈਨੂੰ ਫਿਰ।
ਉਹ ਨਹੀਂ, ਉਹ ਚ ਫਰਕ ਤਾਂ ਹੈਗਾ ਹੀ ਹੈ।
ਉਹ ਇੱਕ ਨੈਚੁਰਲ ਆ, ਇੱਕ ਹਨਾ ਨਕਲ ਆ, ਜਿਵੇਂ ਕਹਿ ਲਓ ਵੀ ਇਹ ਉਹਦੀ ਕਾਪੀ ਟੂ ਆ, ਥ੍ਰੀ ਆ, ਫਲਾਣਾ ਹੈ ਤਾਂ ਧੰਦਾ ਹੀ ਮੇਰੇ ਵਾਂਗੂ।
ਚੀਜ਼ਾਂ ਦਾ ਬੈਲੈਂਸ ਆ, ਚੰਗਾ ਮਾੜਾ ਹੋਇਆ ਹੋਇਆ ਹੁਣ ਰੁਕ ਰੁਕਦਾ ਤਾਂ ਕੁਝ ਨਹੀਂ ਹੈਗਾ।
ਕਦੇ ਵੀ ਨਹੀਂ ਰੁਕਣਾ, ਇਹ ਰੁਕਣਾ ਵੀ ਨਹੀਂ। ਧਰਤੀ ਨੇ ਪਾਟੀ ਨਹੀਂ ਖਾਣੀ ਜਦ ਤੱਕ ਰੱਬ ਖੜਾ।